ਹਾਂਜੀ, ਕੀ ਹਾਲ ਚਾਲ ਦੋਸਤੋ? ਸਵਾਗਤ ਹੈ ਜੀ ਤੁਹਾਡਾ ਸਤਨਾਮ ਡੇਅਰੀ ਫਾਰਮ ਦੇ ਵਿੱਚ। ਦੋਸਤੋ, ਅੱਜ ਕੰਮ ਸਟਾਰਟ ਹੋ ਗਿਆ, ਮਿਸਤਰੀ ਬਾਈ ਆ ਗਏ ਆਪਣੇ, ਗਾਰਾ ਬਣਾਈ ਜਾਂਦੇ ਆ। ਆਜੋ ਤੁਹਾਨੂੰ ਆਪਾਂ ਇੱਧਰ ਵਿਊ ਦਿਖਾਉਣੇ ਆ ਫਾਰਮ ਦਾ। ਆਪਾਂ ਸਾਰਾ ਕੁਝ ਲੈ ਆਂਦਾ, ਢੋਲ, ਬੱਠਲ, ਬਾਲਟੀਆਂ, ਬੰਕਰ, ਸਾਰਾ ਕੁਝ ਬਾਈਆਂ ਨੂੰ ਲਿਆ ਕੇ ਦੇਤਾ। ਕੰਮ ਹੈ ਜਿਹੜਾ ਉਹ ਸ਼ੁਰੂ ਇਹਨਾਂ ਨੇ ਕਰਤਾ, ਗਾਰਾ ਬਣਾਤਾ, ਢੋਲ ਭਰ ਰਹੇ ਆ। ਦੇਖ ਸਕਦੇ। ਆਇਓ ਇੱਧਰ, ਮਿੱਟੀ ਬਹੁਤ ਪਈ ਸੀਗੀ, ਆਪਾਂ ਇੱਧਰ ਥਾਂ ਪਹਿਲਾਂ ਗੁੱਡਿਆ ਸੀ, ਮੈਂ ਹੀ ਗੁੱਡਿਆ ਸੀ, ਤੇ ਹੁਣ ਬਣਾ ਰਹੇ ਆ ਗਾਰਾ। ਥੋੜ੍ਹੇ ਕੁ ਟਾਈਮ ਨੂੰ ਕੰਮ ਸ਼ੁਰੂ ਕਰ ਦੇਣਗੇ। ਆਹ ਦੇਖੋ ਦੋਸਤੋ, ਕਿੰਨਾ ਲੰਮਾ ਫਾਰਮ ਹੈ, ਇਹਦੇ ਵਿੱਚ ਵਾਧੂ ਪਸ਼ੂ ਨੇ ਰਹਿ ਸਕਦੇ ਆ। ਇਧਰੋਂ ਆਹ ਥਾਂ ਸਾਰਾ ਥਾਂ ਸਮਾਰਾਂਗੇ। ਆਹ ਦੇਖੋ ਦੋਸਤੋ, ਵਿਊ ਕਿੰਨਾ ਸੋਹਣਾ ਆ ਰਿਹਾ, ਧੁੱਪ ਵਧੀਆ ਅੱਜ। ਦੇਖ ਸਕਦੇ ਹੋ ਮਿੱਟੀ ਬਹੁਤ ਪਈ ਹੈ ਇੱਧਰ, ਆ ਦੇਖ ਸਕਦੇ ਹੋ। ਲਓ ਵੀ ਦੋਸਤੋ, ਕੰਮ ਮਿਸਤਰੀ ਬਾਈਆਂ ਨੇ ਸ਼ੁਰੂ ਕਰਤਾ। ਨਿਉ ਵਾਲੀਆਂ ਇੱਟਾਂ ਜਿਹੜੀਆਂ ਉਹ ਲਾ ਰਹੇ ਆ। ਇਸ ਪਾਸੇ ਨੂੰ ਉਧਰ ਨੂੰ ਖੁਰਲੀ ਬਣਾਉਣਾ ਬਣਾਉਣੀ ਹੈ। ਗੇਟ ਦੇ ਨਾਲੋਂ ਜਿਹੜਾ ਥੰਮ ਹੈਗਾ ਕੌਲ, ਉਹ ਤੋਂ ਇੱਕ ਕੌਲਾ ਛੱਡ ਕੇ ਖੁਰਲੀ ਆ ਲਾਈ ਹੈ, ਦੇਖ ਸਕਦੇ ਹੋ। ਇੱਟਾਂ ਇੱਧਰਲੇ ਪਾਸੇ ਅੰਦਰੋਂ ਹੀ ਬਹੁਤ ਪਈਆਂ ਹਜੇ, ਇਹੀ ਲੱਗਣਗੀਆਂ ਪਹਿਲਾਂ। ਚਾਹ ਲਿਆ ਕੇ ਦੇਤੀ ਸੀ ਬਾਈਆਂ ਨੂੰ, ਕੰਮ ਕਰ ਰਹੇ ਆ। ਇੱਧਰ ਦੇਖ ਸਕਦੇ ਹੋ ਤੁਸੀਂ, ਵਿਊ ਵਧੀਆ ਆ ਰਿਹਾ। ਇੱਧਰ ਵੀ ਬਣਾਉਣੀ ਹੈ ਖੁਰਲੀ, ਪਹਿਲਾਂ ਉੱਧਰ ਤਿਆਰ ਕਰ ਰਹੇ ਆ।
ਪੰਜੀ ਦਾ ਪਾਸੇ ਡਾਂਗਾ ਹੈ ਤਾਂ ਹੈਗਾ ਵੈਸੇ।
ਲਓ ਵੀ, ਇੱਧਰ ਤਾਂ ਖੁਰਲੀ ਤਿਆਰ ਹੋ ਗਈ, ਹੁਣ ਵਿੱਚ ਮਿੱਟੀ ਮੁੱਟੀ ਪੈ ਜੂਗੀ ਤੇ ਦੋ ਦੇ ਜਿਹੜੇ ਆਪਾਂ ਸੀਮੈਂਟ ਦੇ ਲਾਉਣੇ ਆ। ਤੇ ਇੱਧਰ ਖੁਰਲੀ ਆ ਜਿਹੜੀ ਉਹ ਸਟਾਰਟ ਕਰਤੀ ਬਣਾਉਣੀ। ਇੱਧਰਲੇ ਪਾਸੇ ਨਿਉ ਜਿਹੜੀ ਉਹ ਰੱਖੀ ਹੈ, ਪਹਿਲੇ ਗੇਟ ਤੱਕ ਰੱਖੀ ਹੈ, ਪਹਿਲੇ ਗੇਟ ਤੋਂ ਇੱਕ ਕੌਲਾ ਅੱਗੇ ਹੈ ਤੇ ਕੱਲ੍ਹ ਤੱਕ ਇਹ ਤਿਆਰ ਹੋਊਗੀ। ਸੋ ਵੀਡੀਓ ਕਿਵੇਂ ਲੱਗੀ ਦੋਸਤੋ? ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਦੱਸਿਓ ਤੇ ਇਸੇ ਤਰ੍ਹਾਂ ਡੇਲੀ ਦੇ ਬਲੌਗ ਆਪਾਂ ਬਣਾਉਂਦੇ ਰਵਾਂਗੇ। ਦੇਖ ਸਕਦੇ ਹੋ, ਤਿਆਰ ਹੋ ਗਈ ਇਹ ਖੁਰਲੀ ਤੇ ਇੱਧਰ ਆ ਸਾਹਮਣੇ ਵੀ ਬਣਾਉਣੀ ਹੈ ਤੇ ਆ ਵਿਚਾਲੇ ਵੀ, ਤੇ ਇੱਥੇ ਥੱਲੇ ਆ ਨਾਲ ਫਰਸ਼ ਲਾਵਾਂਗੇ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਦੋਸਤੋ, thank you.